ਆਮ ਆਦਮੀ ਪਾਰਟੀ ਦੀ ਨਵਜੋਤ ਸਿੰਘ ਸਿੱਧੂ ਨਾਲ ਗੱਲਬਾਤ ਨਹੀਂ ਬਣੀ। ਨਵਜੋਤ ਸਿੰਘ ਸਿੱਧੂ ਹੁਣ ਕਾਂਗਰਸ ਪਾਰਟੀ ਵੱਲ ਦੇਖ ਰਹੇ ਨੇ। ਨਵਜੋਤ ਸਿੰਘ ਸਿੱਧੂ ਨਾਲ ਆਮ ਆਦਮੀ ਪਾਰਟੀ ਦੀ ਗੱਲ ਕਿਉਂ ਨਹੀਂ ਬਣੀ? ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਸਹਿ ਇੰਚਾਰਜ ਜਰਨੈਲ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਰਨੈਲ ਜੀ, ਕੀ ਗੱਲ ਹੋ ਗਈ? ਨਵਜੋਤ ਸਿੰਘ ਸਿੱਧੂ ਨਾਲ ਦੁਬਾਰਾ ਗੱਲ ਚੱਲੀ ਸੀ, ਫਿਰ ਨਹੀਂ ਬਣੀ ਗੱਲ।
ਮੈਂ ਇੱਕ ਗੱਲ ਸ਼ੁਰੂ ਤੋਂ ਮੇਨਟੇਨ ਕਰਦਾ ਆ ਰਿਹਾ ਕਿ ਸਾਡੀ ਪਾਰਟੀ ਆਪਣੇ ਸਿਧਾਂਤਾਂ ਨਾਲ ਸਮਝੌਤਾ ਨਹੀਂ ਕਰੇਗੀ ਤੇ ਕਿਸੇ ਦੀ ਸ਼ਰਤਾਂ ਦੇ ਨਾਲ ਨਹੀਂ ਚੱਲੇਗੀ। ਪੰਜਾਬ ਦੇ ਭਲੇ ਲਈ ਦੁਸ਼ਮਣ ਨਾਲ ਵੀ ਗੱਲ ਲੱਗ ਸਕਦੇ ਆ, ਪਰ ਸਿਧਾਂਤ ਤੇ ਸ਼ਰਤਾਂ ਸਾਨੂੰ ਮਨਜ਼ੂਰ ਨਹੀਂ। ਬਸ ਇਹਦੇ 'ਚ ਮੈਂ ਸਾਰੀ ਗੱਲ ਕਹਿ ਦਿੱਤੀ।
ਨਵਜੋਤ ਸਿੰਘ ਸਿੱਧੂ ਕਹਿ ਰਹੇ ਸੀ ਕਿ ਪੱਚੀ ਸੀਟਾਂ ਮੰਗ ਰਹੇ ਸੀ, ਕੋਈ ਇਸ ਤਰ੍ਹਾਂ ਦੀ ਸ਼ਰਤ ਰੱਖੀ ਸੀ ਉਹਨਾਂ ਨੇ? ਕਿਉਂਕਿ ਜਦੋਂ ਤੁਸੀਂ ਵਾਰ-ਵਾਰ ਬਿਨਾਂ ਸ਼ਰਤ ਦੀ ਗੱਲ ਕਰ ਰਹੇ ਹੋ ਤਾਂ ਉਹਨਾਂ ਦੀ ਸ਼ਰਤ ਕੀ ਸੀ?
ਮੈਂ ਗੱਲਬਾਤ ਦੇ ਵਿੱਚ ਆਪ ਸਿੱਧੇ ਤੌਰ ਤੇ ਸ਼ਾਮਲ ਨਹੀਂ ਸੀ, ਇਸ ਕਰਕੇ ਉਹਨਾਂ ਨੇ ਕਿੰਨੀਆਂ ਟਿਕਟਾਂ ਮੰਗੀਆਂ, ਕਿੰਨੀ ਮੰਗੀਆਂ, ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰਾਂਗਾ।
ਹੁਣ ਕੋਈ ਸੰਭਾਵਨਾ ਹੈਗੀ ਆ ਆਉਣ ਵਾਲੇ ਦਿਨਾਂ ਦੇ ਅੰਦਰ? ਕਿਉਂਕਿ ਇੱਕ ਵਾਰ ਜਦੋਂ ਉਦੋਂ ਵੀ ਗੱਲ ਟੁੱਟੀ ਸੀ, ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ Aam Aadmi party East India company ਹੈ, ਉਹਦੇ ਬਾਵਜੂਦ ਫਿਰ ਗੱਲ ਚਲਾਈ ਗਈ। ਹੁਣ ਕੋਈ ਸੰਭਾਵਨਾ ਹੈ ਆਉਣ ਵਾਲੇ ਦਿਨਾਂ 'ਚ?
ਮੈਂ ਇੱਕੋ ਹੀ ਗੱਲ ਕਹਾਂਗਾ ਕਿ ਪੰਜਾਬ ਦੇ ਵਿੱਚ ਸਿਰਫ ਤੀਜਾ ਬਦਲ ਆਮ ਆਦਮੀ ਪਾਰਟੀ ਹੈ, ਲੋਕਾਂ ਦਾ ਮੋਰਚਾ ਆਮ ਆਦਮੀ ਪਾਰਟੀ ਹੈ। ਕਿਸੇ ਚੌਥੇ ਬਦਲ, ਕਿਸੇ ਚੌਥੇ ਮੋਰਚੇ ਦੀ ਕੋਈ ਗੁੰਜਾਇਸ਼ ਨਹੀਂ।
ਪੰਜਾਬ ਦੇ ਅੰਦਰ ਕਿਸੇ ਹੋਰ ਫਰੰਟ ਦੇ ਨਾਲ ਕੋਈ ਗੱਲਬਾਤ ਚੱਲ ਸਕਦੀ ਹੈ ਆਉਣ ਵਾਲੇ ਦਿਨਾਂ 'ਚ ਤੁਹਾਡੀ? ਕੋਈ ਇਸ ਤਰ੍ਹਾਂ ਦਾ ਫਰੰਟ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਵਾਕਈ ਉਹਦੀ ਸਪੋਰਟ ਆ, ਕਿਉਂਕਿ ਇੱਕ ਦੌਰ 'ਚ ਲੱਗਿਆ ਕਿ ਸਿੱਧੂ ਹੋਰਾਂ ਨੂੰ ਆ ਜਾਣਾ ਚਾਹੀਦਾਗਾ, ਕੋਈ ਹੋਰ ਕਿਸੇ ਨਾਲ ਗੱਲਬਾਤ ਚੱਲ ਰਹੀ ਹੈ?
ਪੰਜਾਬ ਦੇ ਭਲੇ ਲਈ ਇੱਕ ਪਾਸੇ ਦਿਲ ਵਿੱਚ ਪੰਜਾਬ ਦਾ ਭਲਾ ਤੇ ਦੂਜੇ ਪਾਸੇ ਸ਼ਰਤਾਂ, ਦੂਜੇ ਪਾਸੇ ਆਸਾਂ ਪਦਵੀਆਂ ਦੀਆਂ, ਇਹ ਮਨਜ਼ੂਰ ਨਹੀਂ। ਪੰਜਾਬ ਦਾ ਭਲਾ ਕਰੋ, ਚੌਬਦਾਰ ਬਣੋ ਪੰਜਾਬ ਦੇ।
ਪਿਛਲੇ ਦਿਨਾਂ 'ਚ ਪੰਥਕ ਪੋਲਿਟਿਕਸ ਬਹੁਤ ਭਾਰੂ ਹੋਈ ਹੈ ਪੰਜਾਬ ਦੇ ਉੱਤੇ। ਤੁਸੀਂ ਇੱਕ ਵੱਡੀ ਕਵਾਇਦ ਕਰ ਰਹੇ ਹੋ, ਤੁਸੀਂ ਪੰਜਾਬ ਦੇ ਵੱਡੇ ਸੰਤਾਂ ਮਹਾਤਮਾਵਾਂ ਨੂੰ ਕੇਜਰੀਵਾਲ ਨਾਲ ਮਿਲਾ ਰਹੇ ਹੋ, ਤਾਂ ਇਸ ਤਰ੍ਹਾਂ ਦੀ ਪ੍ਰਕਿਰਿਆ ਤੁਹਾਡੇ ਮਨ 'ਚ ਆਈ ਜਾਂ ਕੇਜਰੀਵਾਲ ਨੇ ਕਿਹਾ ਸੀਗਾ?
ਦੇਖੋ, ਪੰਜਾਬ ਦੇ ਵਿੱਚ ਪੰਥਕ ਸੰਗਠਨ ਕਾਫੀ ਨੇ। ਦੂਜੀ ਗੱਲ ਇਹ ਹੈ ਕਿ ਮੈਂ ਇਹ ਮੰਨਦਾ ਕਿ ਲੋਕ ਸਾਨੂੰ ਅਕਾਲੀ ਦਲ ਦਾ ਬਦਲ ਮੰਨ ਰਹੇ ਆ, ਕਾਂਗਰਸ ਦਾ ਬਦਲ ਨਹੀਂ ਮੰਨ ਰਹੇ। ਲੋਕੀ ਅਕਾਲੀ ਦਲ ਤੋਂ ਨਾਰਾਜ਼ ਹੋ ਚੁੱਕੇ। ਬੜੇ ਵੱਡੇ ਪੈਮਾਨੇ ਦੇ ਉੱਤੇ ਪੇਂਡੂ ਵੋਟ ਤੇ ਜਿਹੜੇ ਆਪਣੀ ਸਿੱਖ ਵੋਟ ਹੈ, ਉਹ ਵੀ ਸਾਡੇ ਨਾਲ ਹੈ। ਉਹ ਦੇਖਦੀ ਹੈ ਕਿ ਅਕਾਲੀ ਦਲ ਨੇ ਧੋਖੇ ਦਿੱਤੇ, ਕਦੇ ਪੰਥ ਦੀ ਗੱਲ ਨਹੀਂ ਸੁਣੀ, ਅਕਾਲ ਤਖਤ ਸਾਹਿਬ ਦੀ ਵੀ ਮਰਿਆਦਾ ਭੰਗ ਖੇਰੂ ਖੇਰੂ ਕਰਕੇ ਰੱਖ ਦਿੱਤੀ। ਉਹ ਦੇਖਦੇ ਬਰਗਾੜੀ ਵਰਗੇ ਕਾਂਡ ਕਰ ਦਿੱਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰ ਦਿੱਤੀ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਸਿੱਖ ਕੌਮ ਦਾ ਸਿਰ ਨੀਵਾਂ ਕੀਤਾ। ਉਹ ਲੋਕ ਵੀ ਆਮ ਆਦਮੀ ਪਾਰਟੀ ਵੱਲ ਦੇਖਦੇ ਨੇ। ਇਸ ਕਰਕੇ ਉਹਨਾਂ ਸਾਰਿਆਂ ਨੂੰ ਨਾਲ ਲੈਣਾ, ਕਿਉਂਕਿ ਅਸਲ ਵਿੱਚ ਪਾਰਟੀ ਸਾਰਿਆਂ ਦੀ ਨੁਮਾਇੰਦਗੀ ਕਰਦੀ ਹੋਵੇ, ਇਹ ਮੈਂ ਕੋਸ਼ਿਸ਼ ਕਰ ਰਿਹਾ।
ਆਉਣ ਵਾਲੇ ਦਿਨਾਂ 'ਚ ਕੋਈ ਸਰਬੱਤ ਖਾਲਸਾ ਦੇ ਜਿਹੜੇ ਲੀਡਰ ਨੇ, ਖਾਸ ਤੌਰ ਤੇ ਉਹ ਕਹਿ ਰਹੇ ਨੇ ਅਸੀਂ ਵੱਖਰੇ ਤੌਰ ਤੇ ਚੋਣ ਲੜ ਰਹੇ ਹਾਂ, ਕੋਈ ਸਰਬੱਤ ਖਾਲਸਾ ਦੇ ਲੀਡਰਾਂ ਨਾਲ ਗੱਲਬਾਤ ਚੱਲ ਸਕਦੀ ਹੈ?
ਮੈਨੂੰ ਨਹੀਂ ਪਤਾ ਜੀ ਕਿ ਸਰਬੱਤ ਖਾਲਸਾ ਤਾਂ ਕੌਮ ਦਾ ਹੁੰਦਾ, ਉਹ ਤਾਂ ਗੈਰ ਰਾਜਨੀਤਿਕ ਹੁੰਦਾ। ਰਾਜਨੀਤਿਕ ਸਰਬੱਤ ਖਾਲਸਾ ਮੈਨੂੰ ਨਹੀਂ ਪਤਾ ਉਹ ਸਰਬੱਤ ਖਾਲਸਾ ਹੋ ਸਕਦਾ ਕਿ ਨਹੀਂ ਹੋ ਸਕਦਾ। ਤੇ ਇਸ ਕਰਕੇ ਸਰਬੱਤ ਖਾਲਸਾ ਦੀ ਕੋਈ ਪੋਲੀਟੀਕਲ ਪਾਰਟੀ ਹੋਏਗੀ, ਮੈਂ ਇਹ ਵੀ ਮੰਨ ਕੇ ਰਾਜੀ ਨਹੀਂ ਹਾਂ।
ਨਹੀਂ, ਮੈਂ ਕਹਿ ਰਿਹਾ ਜੇ ਮੋਹਕਮ ਸਿੰਘ ਨੇ, ਸਿਮਰਨਜੀਤ ਮਾਨ ਨੇ, ਇਹਨਾਂ ਨਾਲ ਵੀ ਗੱਲਬਾਤ ਚਲਾਓਗੇ ਤੁਸੀਂ?
ਐਸਾ ਕੋਈ ਵਿਚਾਰ ਫਿਲਹਾਲ ਪਾਰਟੀ 'ਚ ਡਿਸਕਸ ਨਹੀਂ ਹੋਇਆ।
ਪੰਥਕ ਲੀਡਰਾਂ ਦੇ ਨਾਲ ਕਿਹੜੇ ਕਿਹੜਿਆਂ ਨਾਲ ਤੁਹਾਡੀ ਅਹਿਮ ਕਿਹੜੇ ਲੀਡਰ ਸੀ ਜਿਨ੍ਹਾਂ ਨਾਲ ਤੁਸੀਂ ਕੇਜਰੀਵਾਲ ਦੀ ਮੁਲਾਕਾਤ ਕਰਾਈ, ਔਰ ਆਉਣ ਵਾਲੇ ਦਿਨਾਂ 'ਚ ਕੋਈ ਹੋਰ ਲੀਡਰ ਨੇ ਜਿਨ੍ਹਾਂ ਦੀ ਮੁਲਾਕਾਤ ਹੋ ਸਕਦੀ ਹੈ ਜਾਂ ਜਿਹੜੇ ਤੁਹਾਨੂੰ ਸਪੋਰਟ ਦੇ ਸਕਦੇ ਨੇ?
ਅਰਵਿੰਦ ਕੇਜਰੀਵਾਲ ਜੀ ਦਿੱਲੀ ਵਿੱਚ ਵੀ ਅਖੰਡ ਕੀਰਤਨੀ ਜਥੇ ਦੇ ਸਮਾਗਮ 'ਚ ਗਏ ਸੀ। ਰਾਮਪੁਰ ਖੇੜੇ ਵਾਲੇ ਸੰਤ ਸੇਵਾ ਸਿੰਘ ਜੀ ਨਾਲ ਵੀ ਮਿਲੇ, ਨਿੱਕੇ ਘੁੰਮਣ ਵਾਲੇ ਜਿੱਥੇ ਸੰਤ ਹਜ਼ਾਰਾ ਸਿੰਘ ਜੀ ਦੀ ਬਰਸੀ ਤੇ ਵੀ ਗਏ। ਫਿਰ ਉਹਨਾਂ ਨੇ ਪੰਥਪ੍ਰੀਤ ਸਿੰਘ ਨਾਲ ਵੀ ਮੁਲਾਕਾਤ ਕੀਤੀ। ਪਹਿਲੇ ਜਦੋਂ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਹਮਲਾ ਹੋਇਆ ਸੀ ਤਾਂ ਵੀ ਅਰਵਿੰਦ ਕੇਜਰੀਵਾਲ ਉੱਥੇ ਗਏ ਸੀ। ਇਹਦੇ ਇਲਾਵਾ ਹੋਰ ਵੀ ਜਲੰਧਰ ਦੀਆਂ ਕਈ ਸੰਸਥਾਵਾਂ ਨੇ ਤੇ ਆਸ-ਪਾਸ ਜਿਹੜੀਆਂ ਕਈ ਸਿੱਖ ਮਿਸ਼ਨਰੀ ਕਾਲਜ ਨੇ, ਉਹਨਾਂ ਦੇ ਨਾਲ ਵੀ ਅਰਵਿੰਦ ਕੇਜਰੀਵਾਲ ਜੀ ਦੀ ਮੁਲਾਕਾਤ ਹੋਈ ਹੈ।
ਇਹਨਾਂ ਨੇ ਭਰੋਸਾ ਦਵਾਇਆਗਾ ਕੇਜਰੀਵਾਲ ਨੂੰ ਕਿ ਵਾਕਈ ਤੁਹਾਨੂੰ ਸਪੋਰਟ ਕਰਾਂਗੇ ਦੋ ਹਜ਼ਾਰ ਸਤਾਰਾਂ 'ਚ?
ਨਾ ਤਾਂ ਪੋਲੀਟੀਕਲ ਸਪੋਰਟ ਅਸੀਂ ਮੰਗੀ ਤੇ ਨਾ ਉਹਨਾਂ ਦਿੱਤੀ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਪੰਥਕ ਮੁੱਦੇ ਨੇ, ਅਸੀਂ ਕਲੀਅਰ ਕੀਤਾ ਅਸੀਂ ਸਿੱਖਾਂ ਦੇ ਮਸਲਿਆਂ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਾਂਗੇ, ਪਰ ਜਿਹੜੇ ਮਸਲੇ ਬਰਗਾੜੀ ਕਾਂਡ ਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਨੇ, ਉਹ ਚਾਹੁੰਦੇ ਨੇ ਵੀ ਸਿੱਖਾਂ ਨਾਲ ਧੱਕਾ ਨਾ ਹੋਵੇ, ਉਹਨਾਂ ਤੇ ਅਸ਼ੋਰੈਂਸ ਦਿੱਤੀ ਹੈ ਕਿ ਇਹੋ ਜਿਹੇ ਕੰਮ ਨਹੀਂ ਹੋਣਗੇ।
ਤੁਸੀਂ ਆਮ ਆਦਮੀ ਪਾਰਟੀ 'ਚ ਇੱਕ ਪੰਥਕ ਲੀਡਰ ਦੇ ਤੌਰ ਤੇ ਉੱਭਰ ਰਹੇ ਹੋ, ਕਿਉਂਕਿ ਪੰਥ ਦੇ ਮਸਲਿਆਂ ਨੂੰ ਤੁਸੀਂ ਸੁਲਝਾ ਰਹੇ ਹੋ, ਉਹਨਾਂ ਨਾਲ ਗੱਲਬਾਤ ਕਰ ਰਹੇ ਹੋਗੇ, ਆਮ ਆਦਮੀ ਪਾਰਟੀ ਨੂੰ ਪੰਥ ਨਾਲ ਜੋੜ ਰਹੇ ਹੋਗੇ। ਕੀ ਤੁਸੀਂ ਵੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦਾ ਚਿਹਰਾ ਹੋ ਸਕਦੇ ਹੋ?
ਮੈਂ ਤੇ ਚੋਬਦਾਰ ਬੰਦਾ, ਮੈਂ ਤੇ ਸਿਰਫ ਸੇਵਾਦਾਰ ਬੰਦਾ, ਮੈਂ ਇਹੋ ਜਿਹੀਆਂ ਗੱਲਾਂ ਨਹੀਂ ਸੋਚਦਾ। ਮੈਨੂੰ ਇੰਨਾ ਹੈ ਕਿ ਮੁੱਦੇ ਇੰਪੋਰਟੈਂਟ ਹੈ, ਮੈਂ ਮੁੱਦੇ ਲੈ ਕੇ ਚੱਲਿਆ ਸੀ, ਮੁੱਦਿਆਂ ਨੂੰ ਲੈ ਕੇ ਹੀ ਆਮ ਆਦਮੀ ਪਾਰਟੀ ਚ ਆਇਆ, ਨਹੀਂ ਤਾਂ ਮੈਂ ਤੇ ਅਰਵਿੰਦ ਕੇਜਰੀਵਾਲ ਨੂੰ ਵੀ ਪਾਰਟੀ ਚ ਆਉਣ ਤੋਂ ਮਨਾ ਕਰ ਦਿੱਤਾ ਸੀ। ਉਹਨਾਂ ਮੁੱਦਿਆਂ ਨੂੰ ਲੈ ਕੇ ਚੱਲੇ ਤੇ ਅੱਜ ਵੀ ਇਹ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਚੁਰਾਸੀ ਦਾ, ਇਹ ਮੁੱਦੇ ਨੇ, ਇਹ ਮੁੱਦੇ ਹੱਲ ਹੋ ਜਾਣ ਮੈਂ ਘਰ ਬਹਿ ਜਾਵਾਂਗਾ।
ਸੋ ਇਹ ਸਨ ਜਰਨੈਲ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਉਹ ਕੋਈ ਤਵੱਕੋ ਨਹੀਂ ਰੱਖਦੇ ਪਾਰਟੀ ਤੋਂ, ਪਾਰਟੀ ਲਈ ਕੰਮ ਕਰ ਰਹੇ ਨੇ, ਪਾਰਟੀ ਤੇ ਮੁੱਦਿਆਂ ਲਈ ਕੰਮ ਕਰ ਰਹੇ ਨੇ, ਮੁੱਦੇ ਹੱਲ ਹੋ ਜਾਣਗੇ ਤਾਂ ਉਹ ਸਿਆਸਤ ਵੀ ਛੱਡ ਸਕਦੇ ਨੇ। ਉਹਨਾਂ ਦਾ ਕਹਿਣਾ ਕਿ ਉਹ ਪਾਰਟੀ ਲਈ ਪੰਥਕ ਧਿਰਾਂ ਨੂੰ ਜੋੜਨ ਦਾ ਕੰਮ ਇਸੇ ਤਰ੍ਹਾਂ ਕਰਦੇ ਰਹਿਣਗੇ। ਔਰ ਨਵਜੋਤ ਸਿੰਘ ਸਿੱਧੂ ਦੇ ਮਾਮਲੇ ਤੇ ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਆ ਜਿਹੜੇ ਉਹ ਪਾਰਟੀ ਦੇ ਨਾਲ ਉਹਨਾਂ ਦੀ ਗੱਲਬਾਤ ਟੁੱਟ ਚੁੱਕੀ ਹੈ। ਨਵਜੋਤ ਸਿੰਘ ਸਿੱਧੂ ਬਿਨਾਂ ਸ਼ਰਤ ਤੋਂ ਅਗਰ ਕੋਈ ਸ਼ਾਮਲ ਹੋਣਾ ਚਾਹੁੰਦਾ ਤਾਂ ਹੋ ਸਕਦਾ, ਸ਼ਰਤਾਂ ਮਨਜ਼ੂਰ ਨਹੀਂ। ਜਾਨੀ ਨਵਜੋਤ ਸਿੰਘ ਸਿੱਧੂ ਨੇ ਆਮ ਆਦਮੀ ਪਾਰਟੀ ਸਾਹਮਣੇ ਵੱਡੀਆਂ ਸ਼ਰਤਾਂ ਰੱਖੀਆਂ ਸਨ, ਇਸੇ ਕਰਕੇ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਬਣੀ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਮੋਹਾਲੀ।